ਇਸ ਪੌੜੀ ਦਾ ਅੰਮ੍ਰਿਤ ਵੇਲੇ ਇੱਕੀ ਦਿਨਾਂ ਵਿੱਚ ਇੱਕੀ ਹਜ਼ਾਰ ਪਾਠ ਕਰੇ ਤਾਂ ਹਰ ਤਰ੍ਹਾਂ ਦੇ ਰੋਗ ਤੇ ਸੰਗ੍ਰਹਿਣੀ ਵਰਗੇ ਭਿਆਨਕ ਰੋਗ ਦੂਰ ਹੋਵਣ। ਇਸ ਪੌੜੀ ਦੇ ਜਾਪ ਸਮੇਂ ਮੰਤਰਿਆ ਜਲ ਜਿਸ ਰੋਗੀ ਨੂੰ ਦਿੱਤਾ ਜਾਵੇਗਾ, ਉਸ ਦੇ ਸਾਰੇ ਰੋਗ ਨਾਸ਼ ਹੋ ਜਾਂਦੇ ਹਨ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ ਸਤਾਈਵੀਂ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਸਿਉ ਕਹਿਣ ਕੇਤੇ ਗਾਵਣਹਾਰੇ। ਗਾਵੈ ਤੁਧਨੋ ਪਉਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਗਾਵੈ ਚਿਤ ਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ। ਗਾਵੈ ਈਸਰ ਬਰਮਾ ਦੇਵੀ ਸੋਹਣੇ ਸਦਾ ਸਵਾਰੇ। ਗਾਵੈ ਇੰਦ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਗਾਵੇ ਮੋਹਣੀਆਂ ਮਨ ਮੋਹਣੇ ਸੁਰਗਾ ਮਛ ਪਿਆਲੇ। ਗਾਵਨ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ। ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਵਰਭੰਡਾ ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਣ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹੁ ਸਾਹਾ ਪਾਤਸ਼ਾਹ ਨਾਨਕ ਰਹਿਣ ਰਜਾਈ। ਵਿਆਖਿਆ। ਉਸ ਪਾਲਣਹਾਰ ਪਰਮੇਸ਼ਰ ਦਾ ਦਰ ਘਰ ਕਿਹੋ ਜਿਹਾ ਹੈ, ਜਿੱਥੇ ਬਹਿ ਕੇ ਉਹ ਸਾਰੇ ਸੰਸਾਰ ਨੂੰ ਸੰਭਾਲ ਰਿਹਾ ਹੈ।
ਹੇ ਮਨੁੱਖ, ਉਸ ਦੇ ਦਰ 'ਤੇ ਵੱਖ-ਵੱਖ ਤਰ੍ਹਾਂ ਦੇ ਅਸੰਖ ਨਾਦ ਗੂੰਜ ਰਹੇ ਹਨ ਅਤੇ ਕਿਤਨੇ ਹੀ ਉਹਨਾਂ ਨੂੰ ਵਜਾਉਣ ਵਾਲੇ ਹਨ। ਕਿਤਨੇ ਹੀ ਰਾਗ ਹਨ ਜੋ ਰਾਗਣੀਆਂ ਦੇ ਨਾਲ ਉੱਥੇ ਗਾਏ ਜਾ ਰਹੇ ਹਨ ਅਤੇ ਉਹਨਾਂ ਰਾਗਾਂ ਨੂੰ ਗਾਉਣ ਵਾਲੇ ਗੰਧਰਵ ਆਦਿਕ ਰਾਗੀ ਵੀ ਕਿਤਨੇ ਹੀ ਹਨ। ਉਸ ਨਿਰੰਕਾਰ ਦਾ ਜਸ ਪੌਣ, ਪਾਣੀ ਅਤੇ ਅਗਨੀ ਦੇਵ ਗਾ ਰਹੇ ਹਨ ਅਤੇ ਸਭਨਾਂ ਜੀਵਾਂ ਦੇ ਕਰਮਾਂ ਦੀ ਪੜਤਾਲ ਕਰਨ ਵਾਲਾ ਧਰਮਰਾਜ ਵੀ ਉਸ ਦੇ ਦਰ 'ਤੇ ਖੜ੍ਹਾ ਉਸ ਦੀ ਮਹਿਮਾ ਨੂੰ ਗਾਉਂਦਾ ਹੈ। ਜੀਵਾਂ ਵੱਲੋਂ ਕੀਤੇ ਜਾਣ ਵਾਲੇ ਕਰਮਾਂ ਨੂੰ ਲਿਖਣ ਵਾਲੇ ਚਿੱਤਰਗੁਪਤ ਵੀ ਉਸ ਅਕਾਲ ਪੁਰਖ ਦਾ ਜਸ ਗਾਉਂਦੇ ਹਨ ਅਤੇ ਧਰਮਰਾਜ ਚਿੱਤਰਗੁਪਤ ਵੱਲੋਂ ਲਿਖੇ ਜਾਣ ਵਾਲੇ ਮਾੜੇ ਚੰਗੇ ਕਰਮਾਂ ਦੀ ਵਿਚਾਰ ਕਰਦਾ ਹੈ। ਪਰਮਾਤਮਾ ਵੱਲੋਂ ਸਵਾਰੇ ਸ਼ਿਵਜੀ, ਬ੍ਰਹਮਾ ਅਤੇ ਉਹਨਾਂ ਦੀਆਂ ਦੇਵੀਆਂ ਜੋ ਸੁਭਾਇਮਾਨ ਹਨ, ਸਦਾ ਉਸ ਦੀ ਉਸਤਤ ਗਾਉਂਦੇ ਹਨ। ਹੇ ਨਿਰੰਕਾਰ, ਸਭ ਦੇਵਤਿਆਂ ਅਤੇ ਸਵਰਗ ਦਾ ਰਾਜਾ ਇੰਦਰ ਆਪਣੇ ਤਖ਼ਤ 'ਤੇ ਬੈਠਾ ਹੋਰ ਦੇਵਤਿਆਂ ਦੇ ਨਾਲ ਮਿਲ ਕੇ ਤੇਰੇ ਦਰ 'ਤੇ ਖੜ੍ਹਾ ਤੇਰਾ ਜਸ ਗਾ ਰਿਹਾ ਹੈ। ਸਿੱਧ ਲੋਕ ਸਮਾਧੀਆਂ ਵਿੱਚ ਜੁੜ ਕੇ ਤੇਰਾ ਜਸ ਗਾਉਂਦੇ ਹਨ। ਜਿਹੜੇ ਵਿਚਾਰਵਾਨ ਸਾਧੂ ਹਨ, ਉਹ ਵੀ ਵਿਵੇਕ ਨਾਲ ਜਸ ਗਾਉਂਦੇ ਹਨ। ਤੇਰੀ ਸਿਫ਼ਤ ਜਤੀ, ਦਾਨੀ, ਸੰਤੋਖੀ ਮਨੁੱਖ ਵੀ ਗਾਉਂਦੇ ਹਨ ਅਤੇ ਤਕੜੇ ਯੋਧੇ ਵੀ ਤੇਰੀ ਮਹਿਮਾ ਨੂੰ ਗਾਉਂਦੇ ਹਨ। ਸੰਸਾਰ ਦੇ ਸਭ ਪੰਡਤ, ਵਿਦਵਾਨ ਅਤੇ ਮਹਾਨ ਰਿਸ਼ੀ ਮੁਨੀ ਯੁੱਗਾਂ-ਯੁੱਗਾਂ ਤੋਂ ਵੇਦਾਂ ਨੂੰ ਪੜ੍ਹ-ਪੜ੍ਹ ਕੇ ਅਕਾਲ ਪੁਰਖ ਦੀਆਂ ਸਿਫ਼ਤਾਂ ਗਾ ਰਹੇ ਹਨ। ਮਨ ਨੂੰ ਮੋਹ ਲੈਣ ਵਾਲੀਆਂ ਸਭ ਸੁੰਦਰ ਇਸਤਰੀਆਂ ਸੁਰਗ, ਮਾਤ ਲੋਕ ਤੇ ਪਤਾਲ ਵਿੱਚ ਪ੍ਰਭੂ ਦੇ ਗੁਣਾਂ ਨੂੰ ਗਾ ਰਹੀਆਂ ਹਨ। ਨਿਰੰਕਾਰ ਵੱਲੋਂ ਪੈਦਾ ਕੀਤੇ ਗਏ ਚੌਦਾਂ ਰਤਨ, ਸੰਸਾਰ ਦੇ ਅਠਾਹਠ ਤੀਰਥ ਅਤੇ ਉਹਨਾਂ ਵਿੱਚ ਮੌਜੂਦ ਸੰਤ ਜਨ ਵੀ ਉਸ ਦਾ ਜਸ ਗਾਉਂਦੇ ਹਨ। ਸਾਰੇ ਯੋਧੇ, ਮਹਾਬਲੀ, ਸੂਰਬੀਰ ਅਕਾਲ ਪੁਰਖ ਦੀਆਂ ਵਡਿਆਈਆਂ ਗਾਉਂਦੇ ਹਨ। ਚੌਹਾਂ ਖਾਣਿਆਂ ਦੇ ਜੀਵ ਵੀ ਉਸ ਦੇ ਗੁਣਾਂ ਨੂੰ ਗਾਉਂਦੇ ਹਨ। ਨੌ ਖੰਡ, ਮੰਡਲ ਅਤੇ ਸਾਰਾ ਬ੍ਰਹਮੰਡ ਜੋ ਉਸ ਸਿਰਜਣਹਾਰ ਨੇ ਬਣਾ-ਬਣਾ ਕੇ ਟਿਕਾ ਰੱਖੇ ਹਨ, ਉਹ ਸਾਰੇ ਤੇਰੀ ਉਸਤਤ ਗਾਉਂਦੇ ਹਨ। ਹੇ ਸਿਰਜਣਹਾਰ, ਅਸਲ ਵਿੱਚ ਉਹ ਹੀ ਤੇਰੀ ਕੀਰਤੀ ਨੂੰ ਗਾ ਸਕਦੇ ਹਨ ਜਿਹੜੇ ਤੇਰੀ ਭਗਤੀ ਵਿੱਚ ਰਤੇ ਹਨ।
ਤੇਰੇ ਨਾਮ ਦੇ ਰਸੀਏ ਹਨ ਅਤੇ ਜਿਹੜੇ ਤੈਨੂੰ ਚੰਗੇ ਲੱਗਦੇ ਹਨ। ਅਨੇਕਾਂ ਹੋਰ ਵੀ ਕਈ ਅਜਿਹੇ ਜੀਵ ਮੈਨੂੰ ਯਾਦ ਨਹੀਂ ਆ ਰਹੇ ਹਨ, ਜਿਹੜੇ ਤੇਰਾ ਜਸ ਗਾਉਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਮੈਂ ਕਿੱਥੋਂ ਤੱਕ ਉਹਨਾਂ ਦੀ ਵਿਚਾਰ ਕਰਾਂ, ਭਾਵ ਜਸ ਗਾਉਣ ਵਾਲੇ ਜੀਵਾਂ ਦੀ ਗਿਣਤੀ ਮੈਂ ਕਿੱਥੋਂ ਤੱਕ ਕਰਾਂ। ਉਹ ਸੱਚਾ ਅਕਾਲ ਪੁਰਖ ਪਹਿਲਾਂ ਵੀ ਸੀ, ਉਹ ਗੁਣਾਂ ਦਾ ਭੰਡਾਰ ਨਿਰੰਕਾਰ ਇਸ ਵੇਲੇ ਵੀ ਹੈ, ਉਹ ਆਉਣ ਵਾਲੇ ਸਮੇਂ ਵਿੱਚ ਵੀ ਸਦਾ ਰਹੇਗਾ। ਜਿਸ ਨੇ ਇਹ ਸੰਸਾਰ ਰਚਿਆ ਹੈ, ਉਹ ਪਰਮਾਤਮਾ ਨਾ ਜੰਮਦਾ ਹੈ ਅਤੇ ਨਾ ਹੀ ਉਸ ਦਾ ਨਾਸ਼ ਹੁੰਦਾ ਹੈ। ਜਿਸ ਰਚਨਹਾਰ ਪ੍ਰਭੂ ਨੇ ਰੰਗ ਬਿਰੰਗੀ ਤਰ੍ਹਾਂ ਤਰ੍ਹਾਂ ਦੇ ਆਕਾਰ ਵਾਲੀ ਅਤੇ ਅਨੇਕਾਂ ਜੀਵਾਂ ਦੀ ਉਤਪਤੀ ਆਪਣੀ ਮਾਇਆ ਰਾਹੀਂ ਕੀਤੀ ਹੈ। ਆਪਣੀ ਇਸ ਉਤਪਤੀ ਨੂੰ ਕਰ ਕਰਕੇ ਉਹ ਆਪਣੀ ਰਜ਼ਾ ਅਨੁਸਾਰ ਹੀ ਵੇਖਦਾ ਹੈ, ਭਾਵ ਉਹਨਾਂ ਦੀ ਸੰਭਾਲ ਆਪਣੀ ਰਜ਼ਾ ਅਨੁਸਾਰ ਹੀ ਕਰਦਾ ਹੈ। ਜੋ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹੀ ਕੰਮ ਉਹ ਕਰਦਾ ਹੈ ਅਤੇ ਭਵਿੱਖ ਵਿੱਚ ਕਰੇਗਾ। ਇਸ ਬਾਬਤ ਉਸ ਨੂੰ ਹੁਕਮ ਕਰਨ ਵਾਲਾ ਉਸ ਵਰਗਾ ਕੋਈ ਹੋਰ ਨਹੀਂ। ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ ਕਿ ਹੇ ਮਨੁੱਖ, ਉਹ ਪਰਮੇਸ਼ਰ ਪਾਤਸ਼ਾਹ ਹੈ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਉਸ ਦੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।